ਤੇ ਬਾਈ ਇੱਥੇ ਬਹੁਤ ਵੱਡਾ ਹਾਦਸਾ ਹੋ ਚੁੱਕਿਆ ਵਾ। ਆ ਸਾਹਮਣੇ ਵੀ ਤੁਸੀਂ ਕਿਸ਼ਤੀ ਦੇਖ ਰਹੇ ਹੋ ਕਿਹੜੀ, ਜੋ ਕਿ ਆਪਾਂ ਹੁਣੀ ਝੂਟਾ ਲੈ ਕੇ ਉਤਰੇ ਸੀਗੇ, ਇਹ ਵੀਰੋ ਟੁੱਟ ਚੁੱਕੀ ਆ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀਰੇ, ਕਦੇ ਪੌੜੀ ਨਹੀਂ ਹੈਗੀ ਚੜ੍ਹਨ ਲਈ ਕਿਸ਼ਤੀ ਉੱਤੇ, ਤੇ ਉਹ ਟੁੱਟ ਚੁੱਕੀ ਆ ਬਾਈ। ਬਾਈ ਤੁਹਾਨੂੰ ਦੱਸ ਦਿੰਦੇ ਆ, 50 ਬੰਦੇ ਜ਼ਖਮੀ ਨੇਗੇ, ਦੋ ਬੰਦੇ ਲੱਤਾਂ ਟੁੱਟ ਚੁੱਕੀਆਂ ਨੇਗੀਆਂ। ਕਹਿੰਦਾ ਕਿਸ਼ਤੀ ਦਾ ਮਾਲਕ ਆ ਤੇ ਉਹਦੇ ਬੰਦੇ ਨੇ, ਉਹ ਵੀਰੇ ਮੌਕੇ 'ਤੇ ਭੱਜ ਚੁੱਕੇ ਨੇਗੇ। ਤੇ ਬਾਕੀ ਜਨਤਾ ਤੁਸੀਂ ਦੇਖ ਸਕਦੇ ਹੋ ਕਿੰਨੇ ਗੁੱਸੇ 'ਚ ਫਿਰਦੀ ਆ।
ਹਾਂਜੀ ਵੀਰੇ, ਤੁਹਾਡੇ ਸਾਰਿਆਂ ਦਾ welcome ਆਪਾਂ ਨਵੇਂ ਘੈਂਟ ਜਿਹੇ Vlog ਦੇ ਵਿੱਚ, ਜੋ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ, ਆਪਣੇ ਪਿੰਡ Rachhin ਚਮਾਲਾ ਨੇੜੇ ਛਪਾਰ ਦਾ ਮੇਲਾ ਲੱਗਦਾ, ਜੋ ਕਿ ਇੱਥੋਂ 5 ਕਿਲੋਮੀਟਰ ਦੂਰ ਆ। ਤੇ ਅੱਜ ਆਪਾਂ ਚੱਲੇ ਮੇਲੇ ਛਪਾਰ ਦੇ, ਕਿਉਂਕਿ ਉਹ ਬਹੁਤ ਜ਼ਿਆਦਾ ਮਸ਼ਹੂਰ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਨਾ। ਚਲੋ ਤੁਹਾਨੂੰ ਅੱਜ ਮੇਲਾ ਦਿਖਾਉਣੇ ਛਪਾਰ ਦਾ, ਤੇ ਚੱਲਦੇ ਆ ਤੇ ਆ ਜਾਓ।
ਤੇ ਲਓ ਜੀ ਵੀਰੋ, ਸਕੂਟਰ ਲਾਤਾ ਵਾ ਪਾਰਕਿੰਗ ਤੇ, ਤੇ ਉਹ ਦੇਖੋ ਸਾਹਮਣੇ ਮੇਲਾ। ਤੇ ਚਲੋ ਤੁਹਾਨੂੰ ਸਾਰਿਆਂ ਨੂੰ ਮੇਲਾ ਦਿਖਾਉਣੇ ਅੱਜ, ਤੇ ਆ ਜਾਓ। ਤੇ ਬਾਈ ਆਪਾਂ ਸਭ ਤੋਂ ਪਹਿਲਾਂ ਆਪਾਂ ਕਿਸ਼ਤੀ ਝੂਟੇ ਲਵਾਂਗੇ, ਜੋ ਕਿ ਮੇਲੇ ਦੀ ਸਭ ਤੋਂ ਵੱਡੀ ਕਿਸ਼ਤੀ ਆ।
ਲੈ ਬਾਈ। ਤੇ ਲਓ ਜੀ ਵੀਰੋ, ਆਪਾਂ 135 ਫੁੱਟ ਵਾਲੀ ਸਭ ਤੋਂ ਵੱਡੀ ਆ ਮੇਲੇ ਦੀ ਇਹ ਕਿਸ਼ਤੀ, ਆਪਾਂ ਉਹਦੇ ਉੱਤੇ ਬਹਿਣੇ ਹੁਣ ਜਾ ਕੇ। ਚਾਹ ਵੀ ਕਰਨੀ ਪੈਣੀ ਆ।
ਉਹ ਦੇਖੋ ਬਾਈ, ਬਾਈ ਹੁਣੀ ਸਕੀਮ ਲਾਉਣ ਲੱਗੇ ਹੋਏ ਨੇਗੇ। ਇਹਨਾਂ ਕੋਲ ਪੰਜ ਟਿਕਟਾਂ ਨੇਗੀਆਂ ਤੇ ਜਾਣੇ ਹੈਗੇ ਨੇ ਅੱਠ। ਤੇ ਚਲੋ ਬਾਈ ਦੇਖਦੇ ਹਾਂ ਇਹਨਾਂ ਦੀ ਸਕੀਮ ਲੱਗਦੀ ਹੈ ਕਿ ਨਹੀਂ।
ਪਾ ਦੇ, ਪਾ ਦੇ।
ਆਹ ਵੀ ਪਤਾ ਨਹੀਂ ਕਿਸ਼ਤੀ ਕਿਉਂ ਖੜ੍ਹਾਤੀ ਇਹਨਾਂ ਨੇ। ਆਹ ਦੇਖੋ ਕਿੰਨੀ ਜ਼ਿਆਦਾ ਭੀੜ ਲੱਗ ਗਈ, ਲੱਗਦਾ ਵੀ ਗੱਲਬਾਤ ਹੋ ਗਈ। ਤੇ ਚਲੋ ਆ ਦੇਖਦੇ ਹਾਂ ਚੱਲ ਕੇ ਕੀ ਹੋ ਗਿਆ। ਤੇ ਬਾਈ ਇੱਥੇ ਬਹੁਤ ਵੱਡਾ ਹਾਦਸਾ ਹੋ ਚੁੱਕਿਆ ਵਾ। ਤੁਸੀਂ ਸਾਹਮਣੇ ਵੀਰੋ ਕਿਸ਼ਤੀ ਦੇਖ ਰਹੇ ਹੋ, ਜੋ ਕਿ ਵੀਰ ਆਪਾਂ ਹੁਣੀ ਝੂਟਾ ਲੈ ਕੇ ਉਤਰੇ ਸੀਗੇ ਤੇ ਬਾਈ ਇਹ ਟੁੱਟ ਚੁੱਕੀ ਆ। ਤੁਸੀਂ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਵੀਰੇ ਸਾਈਡ ਤੇ ਕਿਸ਼ਤੀ ਚੜ੍ਹਨ ਲਈ ਪੌੜੀਆਂ ਨਹੀਂ ਬਣੀ ਹੁੰਦੀਆਂ ਹੈਗੀਆਂ ਚੜ੍ਹਨ ਲਈ, ਉਹ ਵੀਰੋ ਟੁੱਟ ਚੁੱਕੀ ਆ। ਤੁਹਾਨੂੰ ਵੀ ਦੱਸ ਦਿੰਦੇ 50 ਬੰਦੇ ਜ਼ਖਮੀ ਨੇਗੇ, ਦੋ ਬੰਦੇ ਵੀ ਲੱਤਾਂ ਟੁੱਟ ਚੁੱਕੀਆਂ ਨੇਗੀਆਂ। ਕਹਿੰਦਾ ਵੀ ਕਿਸ਼ਤੀ ਦਾ ਮਾਲਕ ਆ ਤੇ ਕਿਸ਼ਤੀ ਦੇ ਕਿਹੜੇ ਬੰਦੇ ਸੀਗੇ, ਉਹ ਵੀਰੋ ਮੌਕੇ 'ਤੇ ਹੀ ਭੱਜ ਚੁੱਕੇ ਨੇਗੇ। ਤੇ ਬਾਈ ਜਨਤਾ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਗੁੱਸੇ 'ਚ ਫਿਰਦੀ ਆ ਬਾਈ, ਉਹਨਾਂ ਨੂੰ ਲੱਭਦੀ ਫਿਰਦੀ ਆ। ਤੇ ਬਾਈ ਪੈਸੇ ਪੂਸੇ ਲੈ ਕੇ ਭੱਜ ਚੁੱਕੇ ਨੇਗੇ ਇੱਥੋਂ। ਤੇ ਇਹ ਜਨਤਾ ਤੁਸੀਂ ਦੇਖ ਸਕਦੇ ਹੋ ਵੀਰੇ ਤੋੜ ਫੋੜ ਫੁੱਲ ਕਰ ਰਹੀ ਆ, ਇੰਨੀ ਜ਼ਿਆਦਾ ਗੁੱਸਾ ਚੜ੍ਹਿਆ ਇਹਨਾਂ ਨੂੰ। ਤੇ ਵੀਰੋ ਸਾਡੀ ਵੀਰੇ ਇੰਨੀ ਜ਼ਿਆਦਾ ਕਿਸਮਤ ਚੰਗੀ ਆ, ਅੱਜ ਬਈ ਝੂਟਾ ਲੈ ਕੇ ਉਤਰੇ ਸੀਗੇ, ਉਹ ਤੋਂ ਬਾਅਦ ਹੀ ਇਹ ਹਾਦਸਾ ਹੋਇਆ ਵਾ। ਬਾਈ ਇਹ ਮੇਲਿਆਂ ਦੇ ਕਿਸ਼ਤੀ ਕੁਸ਼ਤੀਆਂ ਦੇਖ ਕੇ ਬੈਠਿਆ ਕਰੋ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ। ਤੇ ਬਸ ਵੀ ਹੁਣ ਦੇਖਦੇ ਹਾਂ ਕੀ ਬਣਦਾ ਵਾ। ਤੇ ਚਲੋ ਫਿਰ ਆ ਜਾਓ। ਤੇ ਲਓ ਜੀ ਵੀਰੋ, ਪੁਲਿਸ ਵੀ ਮੌਕੇ 'ਤੇ ਵੀਰੋ ਪਹੁੰਚ ਚੁੱਕੀ ਆ, ਸਾਹਮਣੇ ਦੇਖ ਸਕਦੇ ਹੋ। ਤੇ ਲੈ ਬਾਈ ਪੁਲਿਸ ਨੇ ਵੀਰੋ ਸਾਰਾ ਮੇਲਾ ਬੰਦ ਕਰਾਤਾ, ਉਹ ਕਿਸ਼ਤੀ ਟੁੱਟ ਨਹੀਂ ਗਈ ਹੈਗੀ ਉਹਦੇ ਕਰਕੇ। ਬਸ ਬਾਈ ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ ਬਾਈ ਚੱਲੇ ਆਪਾਂ ਘਰੇ, ਹੁਣ ਤੁਹਾਨੂੰ ਕੋਈ ਦਿਖਾਉਣ ਵਾਲੀ ਚੀਜ਼ ਵੀ ਨਹੀਂ ਹੈਗੀ ਕਿਉਂਕਿ ਮੇਲਾ ਤਾਂ ਬੰਦ ਕਰਤਾ। ਤੇ ਆ ਜਾਓ।
ਤੇ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਬਹੁਤ ਮਾੜੀ ਘਟਨਾ ਘਟ ਗਈ ਸੀਗੀ ਮੇਲੇ ਤੇ। ਤੇ ਬਾਈ ਉੱਥੇ ਕਿਸ਼ਤੀ ਟੁੱਟ ਗਈ ਸੀਗੀ, ਉਹਦੇ ਕਾਰਨ ਮੇਲਾ ਬੰਦ ਕਰਾਤਾ ਸੀਗਾ ਪੁਲਿਸ ਵਾਲਿਆਂ ਨੇ, ਨਾ ਤਾਂ ਤੁਹਾਨੂੰ ਮੇਲਾ ਦਿਖਾ ਸਕਿਆ। ਤੇ ਬਾਈ ਕੋਈ ਨਾ, ਆਪਾਂ ਕੱਲ੍ਹ ਨੂੰ ਮੇਲੇ ਤੇ ਜਾਵਾਂਗੇ ਤੇ ਤੁਹਾਨੂੰ ਸਾਰਾ ਮੇਲਾ ਦਿਖਾਵਾਂਗੇ। ਤੇ ਬਸ ਅੱਜ ਦਾ ਬਲੌਗ ਵੀਰੇ ਇੱਥੇ ਹੀ ਖਤਮ ਕਰਦੇ ਹਾਂ। ਤੇ ਤੁਹਾਨੂੰ ਬਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।